Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਅਸਲਾਮ ਵਾਲੇਕੁਮ, ਜੈ ਪੀਰਾਂ ਦੀ। ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਸਵਾਲ ਬਾਰੇ ਜੋ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਆਉਂਦਾ ਹੈ। ਪੀਰਾਂ ਦੀ ਬੰਦਗੀ ਕਰਨ ਸਮੇਂ ਗੰਦੇ ਖਿਆਲ ਕਿਉਂ ਆਉਂਦੇ ਨੇ? ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਜਦੋਂ ਤੁਸੀਂ ਪੀਰਾਂ ਫਕੀਰਾਂ ਦੀ ਯਾਦ ਵਿੱਚ ਬੈਠੇ ਹੋ, ਦੁਆ ਮੰਗ ਰਹੇ ਹੋ, ਤਾਂ ਅਚਾਨਕ ਕੋਈ ਅਜਿਹਾ ਵਿਚਾਰ ਆ ਜਾਂਦਾ ਹੈ ਜੋ ਤੁਹਾਨੂੰ ਪਰੇਸ਼ਾਨ ਕਰ ਦਿੰਦਾ ਹੈ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਇਹ ਸਮਝ ਲਓ ਕਿ ਇਹ ਸਿਰਫ ਤੁਹਾਡੇ ਨਾਲ ਹੀ ਨਹੀਂ ਹੁੰਦਾ, ਸਗੋਂ ਹਰ ਇੱਕ ਦੇ ਮਨ ਨਾਲ ਹੁੰਦਾ ਹੈ। ਸਾਡਾ ਮਨ ਇੱਕ ਚੰਚਲ ਜੀਵ ਹੈ। ਜਦੋਂ ਅਸੀਂ ਪੀਰਾਂ ਦੀ ਬੰਦਗੀ ਕਰਦੇ ਹਾਂ ਤਾਂ ਅਸੀਂ ਆਪਣੇ ਮਨ ਨੂੰ ਇੱਕ ਪਵਿੱਤਰ ਥਾਂ ਤੇ ਟਿਕਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਮਨ ਨੂੰ ਆਦਤ ਹੈ ਭਟਕਣ ਦੀ ਤੇ ਉਹ ਉਹਨਾਂ ਗੱਲਾਂ ਵੱਲ ਜਾਂਦਾ ਹੈ ਜੋ ਸਾਡੇ ਅੰਦਰ ਲੁਕੀਆਂ ਹੋਈਆਂ ਹਨ, ਚਾਹੇ ਉਹ ਗੁੱਸਾ ਹੋਵੇ, ਡਰ ਹੋਵੇ ਜਾਂ ਫਿਰ ਕੋਈ ਗੰਦਾ ਖਿਆਲ। ਦੂਜਾ ਕਾਰਨ ਹੈ ਸਾਡੀ ਰੋਜ਼ਾਨਾ ਜ਼ਿੰਦਗੀ। ਅਸੀਂ ਦਿਨ ਭਰ ਵਿੱਚ ਬਹੁਤ ਸਾਰੀਆਂ ਗੱਲਾਂ ਦੇਖਦੇ ਹਾਂ, ਸੁਣਦੇ ਹਾਂ, ਸੋਸ਼ਲ ਮੀਡੀਆ, ਫਿਲਮਾਂ ਜਾਂ ਆਲੇ ਦੁਆਲੇ ਦੀਆਂ ਗੱਲਾਂ ਬਾਤਾਂ, ਇਹ ਸਭ ਸਾਡੇ ਮਨ ਵਿੱਚ ਸਮਾ ਜਾਂਦਾ ਹੈ। ਇਹ ਸਭ ਕੁਝ ਸਾਡੇ ਮਨ ਵਿੱਚ ਜਮ੍ਹਾਂ ਹੋ ਜਾਂਦਾ ਹੈ ਤੇ ਜਦੋਂ ਅਸੀਂ ਸ਼ਾਂਤੀ ਨਾਲ ਬੈਠਦੇ ਹਾਂ ਪੀਰਾਂ ਨੂੰ ਯਾਦ ਕਰਨ ਲਈ, ਤਾਂ ਇਹ ਸਾਰਾ ਕੂੜਾ ਬਾਹਰ ਨਿਕਲਣ ਲੱਗ ਪੈਂਦਾ ਹੈ। ਪੀਰਾਂ ਫਕੀਰਾਂ ਦੀ ਬੰਦਗੀ ਕਰਨ ਦਾ ਮਕਸਦ ਹੈ ਮਨ ਨੂੰ ਸਾਫ਼ ਕਰਨਾ ਤੇ ਰੱਬ ਦੇ ਨੇੜੇ ਜਾਣਾ। ਸੂਫੀ ਸੰਤਾਂ ਨੇ ਵੀ ਇਸ ਬਾਰੇ ਬਹੁਤ ਕੁਝ ਕਿਹਾ ਹੈ, ਜਿਵੇਂ ਹਜ਼ਰਤ ਬੁੱਲ੍ਹੇ ਸ਼ਾਹ ਫਰਮਾਉਂਦੇ ਨੇ, ਮਨ ਅੰਦਰ ਝੂਠ, ਬਾਹਰ ਸੱਚ ਨਾ ਲੱਭੇ। ਯਾਨੀ ਜਦ ਤੱਕ ਮਨ ਅੰਦਰੋਂ ਸਾਫ਼ ਨਹੀਂ ਹੁੰਦਾ ਤਾਂ ਬਾਹਰ ਸੱਚ ਜਾਂ ਸ਼ਾਂਤੀ ਨਹੀਂ ਮਿਲਦੀ। ਗੰਦੇ ਖਿਆਲ ਆਉਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡਾ ਮਨ ਆਪਣੇ ਆਪ ਨੂੰ ਸਾਫ਼ ਕਰ ਰਿਹਾ ਹੈ। ਇਹ ਇੱਕ ਪ੍ਰਕਿਰਿਆ ਹੈ, ਨਾ ਕਿ ਕੋਈ ਗਲਤੀ। ਗੁਰਬਾਣੀ ਵਿੱਚ ਵੀ ਫਰਮਾਇਆ ਗਿਆ ਹੈ ਕਿ ਮਨ ਦਾ ਸੁਭਾਅ ਭਟਕਣਾ ਹੀ ਹੈ, ਪਰ ਪੀਰਾਂ ਦੀ ਬੰਦਗੀ ਸਾਨੂੰ ਸਿਖਾਉਂਦੀ ਹੈ ਕਿ ਸਬਰ ਤੇ ਮਿਹਨਤ ਨਾਲ ਇਸ ਨੂੰ ਕਾਬੂ ਕੀਤਾ ਜਾ ਸਕਦਾ ਹੈ। ਹੁਣ ਆਓ ਅਸਲ ਸਵਾਲ ਤੇ, ਇਸ ਦਾ ਹੱਲ ਕੀ ਹੈ? ਕੁਝ ਆਸਾਨ ਤਰੀਕੇ ਨੇ ਜੋ ਅਸੀਂ ਤੁਹਾਨੂੰ ਦੱਸਾਂਗੇ। ਪਹਿਲਾ ਤਰੀਕਾ ਹੈ ਕਿ ਉਸ ਖਿਆਲ ਨਾਲ ਨਾ ਉਲਝੋ। ਜੇ ਕੋਈ ਗੰਦਾ ਖਿਆਲ ਆਵੇ ਤਾਂ ਉਸ ਨੂੰ ਜੱਜ ਨਾ ਕਰੋ, ਉਸ ਨੂੰ ਛੱਡ ਦਿਓ ਤੇ ਆਪਣਾ ਧਿਆਨ ਪੀਰਾਂ ਦੀ ਦੁਆ ਜਾਂ ਪੀਰਾਂ ਦੇ ਨਾਮ ਤੇ ਵਾਪਸ ਲਿਆਓ। ਦੂਜਾ ਤਰੀਕਾ ਹੈ ਕਿ ਆਪਣੇ ਸਾਹਾਂ ਦੀ ਮਦਦ ਲਓ। ਬੰਦਗੀ ਕਰਦੇ ਸਮੇਂ ਆਪਣੇ ਸਾਹਾਂ ਤੇ ਧਿਆਨ ਦਿਓ। ਇਹ ਮਨ ਨੂੰ ਸ਼ਾਂਤ ਕਰਦਾ ਹੈ ਅਤੇ ਗੰਦੇ ਖਿਆਲਾਂ ਨੂੰ ਦੂਰ ਕਰਦਾ ਹੈ। ਤੀਜਾ ਤਰੀਕਾ ਹੈ ਕਿ ਬੰਦਗੀ ਦਾ ਰੋਜ਼ ਅਭਿਆਸ ਕਰੋ। ਬੰਦਗੀ ਜਿੰਨੀ ਜ਼ਿਆਦਾ ਕਰੋਗੇ, ਮਨ ਓਨਾ ਹੀ ਸਾਫ਼ ਤੇ ਮਜ਼ਬੂਤ ਹੁੰਦਾ ਜਾਵੇਗਾ। ਚੌਥਾ ਤਰੀਕਾ ਹੈ ਸੰਗਤ ਜੀ ਕਿ ਜੀਵਨ ਵਿੱਚ ਪੋਜ਼ਿਟਿਵਿਟੀ ਯਾਨੀ ਸਕਾਰਾਤਮਕਤਾ ਲਿਆਓ। ਗਲਤ ਚੀਜ਼ਾਂ ਤੋਂ ਦੂਰ ਰਹੋ, ਚੰਗੇ ਲੋਕਾਂ ਨਾਲ ਸੰਗਤ ਕਰੋ ਤਾਂ ਜੋ ਮਨ ਵਿੱਚ ਚੰਗੇ ਵਿਚਾਰ ਆਉਣ। ਤਾਂ ਸੰਗਤ ਜੀ, ਅਗਲੀ ਵਾਰ ਜਦੋਂ ਪੀਰਾਂ ਦੀ ਬੰਦਗੀ ਕਰੋ ਤੇ ਅਜਿਹੇ ਖਿਆਲ ਆਉਣ ਤਾਂ ਚਿੰਤਾ ਨਹੀਂ ਕਰਨੀ। ਇਹ ਸਿਰਫ ਤੁਹਾਡੇ ਮਨ ਦੀ ਸਫਾਈ ਦਾ ਇੱਕ ਹਿੱਸਾ ਹੈ। ਸਬਰ ਨਾਲ ਬੰਦਗੀ ਜਾਰੀ ਰੱਖੋ ਤੇ ਪੀਰਾਂ ਦੀ ਕਿਰਪਾ ਨਾਲ ਸਭ ਕੁਝ ਠੀਕ ਹੋ ਜਾਵੇਗਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਜੇ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਤਾਂ ਉਹ ਵੀ ਪੁੱਛ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਅਗਲੀ ਵੀਡੀਓ ਦੀ ਸੂਚਨਾ ਤੁਹਾਨੂੰ ਆਪਣੇ ਆਪ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।